ਰੈਡੀ। ਰੰਗਾਂ ਦੀ ਵਰਤੋਂ ਸਿਹਤ ਲਈ ਚੰਗੀ ਵੀ ਹੁੰਦੀ ਹੈ ਅਤੇ ਮਾੜੀ ਵੀ ਡੰਡੀ। ਜੇਕਰ ਖਾਣ ਵਾਲੀਆਂ ਚੀਜ਼ਾਂ ਨਾਲ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਉਸ ਦਾ ਪ੍ਰਭਾਵ ਸਿਹਤ ਉੱਤੇ ਖਰਾਬ ਪੈਂਦਾ ਹੈ ਡੰਡੀ। ਅਸੀਂ ਆਪਣੀ ਰੂਟੀਨ ਦੇ ਭੋਜਨ ਦਰਮਿਆਨ ਭੋਜਨ ਦੇ ਰੂਪ ਵਿੱਚ ਜਾਣੇ ਅਣਜਾਣੇ ਵਿੱਚ ਕਈ ਤਰ੍ਹਾਂ ਦੇ ਰੰਗਾਂ ਨੂੰ ਖਾਂਦੇ ਰਹਿੰਦੇ ਹਾਂ ਡੰਡੀ। ਰੰਗ ਮਨੁੱਖ ਦੀ ਕਮਜ਼ੋਰੀ ਵੀ ਹੈ ਡੰਡੀ। ਭੜਕੀਲੇ ਅਤੇ ਚਮਕਦਾਰ ਰੰਗ ਕਿਸੇ ਵੀ ਚੀਜ਼ ਨੂੰ ਦੇਖਣ ਵਾਲੇ ਦੀਆਂ ਨਜ਼ਰਾਂ ਵਿੱਚ ਆਕਰਸ਼ਕ ਬਣਾ ਦਿੰਦੇ ਹਨ ਡੰਡੀ। ਇਹੀ ਵਜ੍ਹਾ ਹੈ ਕਿ ਖਾਣ ਵਾਲੀਆਂ ਚੀਜ਼ਾਂ ਵਿੱਚ ਰੰਗਾਂ ਦੇ ਹਾਨੀਕਾਰਕ ਤੱਤਾਂ ਤੋਂ ਜਾਣੂ ਹੁੰਦੇ ਹੋਏ ਵੀ ਚੀਜ਼ਾਂ ਬਣਾਉਣ ਵਾਲੇ ਖਾਣ ਵਾਲੀਆਂ ਚੀਜ਼ਾਂ ਵਿੱਚ ਰੰਗ ਮਿਲਾ ਦਿੰਦੇ ਹਨ, ਪਰ ਹਰ ਸਵਾਦ ਦੇ ਨਾਲ ਉਹ ਰੰਗ ਸਾਡੀ ਸਿਹਤ ਨੂੰ ਬੇਰੰਗ ਵੀ ਕਰਦੇ ਰਹਿੰਦੇ ਹਨ ਡੰਡੀ। ਹਰੀਆਂ ਸਬਜ਼ੀਆਂ ਵਿੱਚ ਬਣਾਉਟੀ ਰੰਗਾਂ ਦਾ ਮਿਲਾਇਆ ਜਾਣਾ ਆਮ ਗੱਲ ਹੈ ਡੰਡੀ। ਸਬਜ਼ੀਆਂ ਨੂੰ ਹਰੀਆਂ ਅਤੇ ਤਾਜ਼ੀਆਂ ਦਿਖਾਉਣ ਲਈ ਬੈਂਗਣ, ਭਿੰਡੀ, ਹਰੀ ਮਿਰਚ ਆਦਿ ਨੂੰ ਬਾਜ਼ਾਰਾਂ ਵਿੱਚ ਲਿਆਉਣ ਤੋਂ ਪਹਿਲਾਂ ਰੰਗ ਦਿੱਤਾ ਜਾਂਦਾ ਹੈ ਡੰਡੀ। ਇਸੇ ਤਰ੍ਹਾਂ ਅਨੇਕ ਤਰ੍ਹਾਂ ਦੇ ਠੰਡੇ ਪੀਣ ਵਾਲੇ ਪਦਾਰਥਾਂ ਵਿੱਚ ਵੀ ਰੰਗ ਮਿਲਾ ਦਿੱਤਾ ਜਾਂਦਾ ਹੈ ਤਾਂ ਕਿ ਉਹ ਦੇਖਣ ਵਿੱਚ ਆਕਰਸ਼ਕ ਲੱਗਣ ਡੰਡੀ। ਖਾਣ ਵਾਲੇ ਪਦਾਰਥਾਂ ਦੇ ਨਾਲ ਜਦੋਂ ਅਨੇਕ ਤਰ੍ਹਾਂ ਦੇ ਰੰਗ ਸਾਡੇ ਸਰੀਰ ਅੰਦਰ ਜਾ ਕੇ ਜਮ੍ਹਾਂ ਹੁੰਦੇ ਹਨ ਰਹਿੰਦੇ ਹਨ ਤਾਂ ਅਨੇਕ ਤਰ੍ਹਾਂ ਦੇ ਸਰੀਰਕ ਨੁਕਸ ਪੈਣੇ ਸ਼ੁਰੂ ਹੋ ਜਾਂਦੇ ਹਨ ਡੰਡੀ। ਰੈਡੀ। ਬਦਹਜ਼ਮੀ, ਸਰੀਰ ਵਿੱਚ ਖੂਨ ਦੀ ਕਮੀ, ਪੇਟ ਦੀ ਗੜਬੜੀ, ਕਿਡਨੀ ਦੀ ਸੋਜ, ਲੀਵਰ ਦੀ ਸੋਜ, ਲਕਵਾ, ਕੈਂਸਰ ਆਦਿ ਦੀਆਂ ਸਮੱਸਿਆਵਾਂ ਇਸ ਨਾਲ ਪੈਦਾ ਹੋ ਜਾਂਦੀਆਂ ਹਨ ਡੰਡੀ। ਰੰਗਾਂ ਦੇ ਬੁਰੇ ਪ੍ਰਭਾਵਾਂ ਨਾਲ ਗਰਭਵਤੀ ਔਰਤਾਂ ਦੇ ਬੱਚੇ ਅੱਖਾਂ, ਹੱਡੀਆਂ, ਚਮੜੀ, ਫੇਫੜੇ ਆਦਿ ਦੀ ਸ਼ਿਕਾਇਤ ਲੈ ਕੇ ਪੈਦਾ ਹੋ ਸਕਦੇ ਹਨ ਡੰਡੀ। ਮਾਤਾ-ਪਿਤਾ ਦੇ ਜੀਨਜ਼ ਵਿੱਚ ਸਥਾਈ ਬਦਲਾਅ ਦੇ ਕਾਰਨ ਮਾਨਸਿਕ ਰੂਪ ਨਾਲ ਬਿਮਾਰ ਬੱਚੇ ਤੱਕ ਪੈਦਾ ਹੋ ਸਕਦੇ ਹਨ ਡੰਡੀ। ਵਪਾਰੀਆਂ ਵਿਚਾਲੇ ਪਿੱਤਲ ਦੇ ਰੰਗ ਦਾ ਪੀਲਾ ਰੰਗ ਕਾਫ਼ੀ ਹਰਮਨ-ਪਿਆਰਾ ਹੈ ਡੰਡੀ। ਇਹ ਰੰਗ ਕੋਲਤਾਰ ਤੋਂ ਬਣਦਾ ਹੈ ਅਤੇ ਪਾਣੀ ਵਿੱਚ ਸੌਖਿਆਂ ਹੀ ਘੁਲ ਜਾਂਦਾ ਹੈ ਡੰਡੀ। ਸਭ ਤਰ੍ਹਾਂ ਦੀ ਚਮਕੀਲੀ ਅਤੇ ਪਾਲਿਸ਼ ਕੀਤੀਆਂ ਦਾਲਾਂ, ਹਲਦੀ, ਹਿੰਗ, ਕੇਸਰ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਅਨੇਕ ਖੋਜਾਂ ਵਿੱਚ ਇਹ ਪਤਾ ਲੱਗ ਚੁੱਕਾ ਹੈ ਕਿ ਇਸ ਰੰਗ ਦੀ ਵਰਤੋਂ ਨਾਲ ਲੀਵਰ ਵਿੱਚ ਨੁਕਸ ਪੈਦਾ ਹੋ ਕੇ ਪੀਲੀਆ ਅਤੇ ਹੈਪੇਟਾਈਟਸ ਬੀ ਵਰਗੀਆਂ ਖ਼ਤਰਨਾਕ ਬਿਮਾਰੀਆਂ ਵੀ ਹੋ ਸਕਦੀਆਂ ਹਨ ਡੰਡੀ। ਇਹ ਹਲਕਾ ਪੀਲਾ ਰੰਗ ਹੁੰਦਾ ਹੈ ਜੋ ਸੂਰਜ ਛਿਪਣ ਵਾਂਗ ਦਿਖਾਈ ਦਿੰਦਾ ਹੈ ਡੰਡੀ। ਇਸ ਦੀ ਵਰਤੋਂ ਕਾਫ਼ੀ ਤੇਜ਼ੀ ਨਾਲ ਟੌਫੀਆਂ, ਬਰਫ਼ੀ, ਡਿਟਰਜੈਂਟ ਪਾਊਡਰ, ਮੱਖਣ ਅਤੇ ਹੋਰ ਦੁੱਧ ਵਾਲੀਆਂ ਚੀਜ਼ਾਂ ਵਿੱਚ ਕੀਤੀ ਜਾਂਦੀ ਹੈ ਡੰਡੀ। ਇਸ ਦੀ ਵਜ੍ਹਾ ਕਰਕੇ ਅੱਖਾਂ ਦੀ ਰੋਸ਼ਨੀ ਘੱਟ ਹੁੰਦੀ ਹੈ ਅਤੇ ਕਦੀ-ਕਦੀ ਇਹ ਪੂਰੀ ਤਰ੍ਹਾਂ ਅੰਨ੍ਹੇਪਣ ਲਈ ਵੀ ਜ਼ਿੰਮੇਵਾਰ ਹੋ ਜਾਂਦਾ ਹੈ ਡੰਡੀ। ਜ਼ਸਤੇ ਤੋਂ ਬਣਿਆ ਕ੍ਰੋਮੇਟ ਲੈਡ।